ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਕੀ ਜੈ।
ਜੈ। ਜੈ।
ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਮਾਜ ਦਾ ਸੇਵਾਦਾਰ ਪ੍ਰਦੀਪ ਗੱਬਰ, ਭਗਵਾਨ ਵਾਲਮੀਕੀ ਮਜ਼ਹਬ ਧਰਮ ਸਮਾਜ ਰਜਿਸਟਰ ਭਾਰਤ ਤੋਂ ਮੁੱਖ ਸੇਵਾਦਾਰ।
ਤੇ ਕੀ ਕਹਿਣਾ ਚਾਹੁੰਦੇ ਹੋ, ਦੇਰ ਰਾਤ ਕੀ ਹੋਇਆ ਤੇ ਤੁਹਾਡਾ ਘਰ ਕਿੱਥੇ ਹੈ ਜੀ ਇਹ?
ਮੈਂ ਰਜਿੰਦਰ ਨਗਰ ਗਲੀ ਨੰਬਰ 3, ਮਕਾਨ ਨੰਬਰ 71/785 ਗਲੀ ਦੇ ਵਿੱਚ ਹਾਂ ਔਰ ਸਾਡਾ ਕਾਫੀ ਲੰਮੇ ਚੋਂ ਵਿਵਾਦ ਚੱਲਦਾ ਸੀ ਔਰ 2 ਮਹੀਨੇ ਤੋਂ ਮਾਨਯੋਗ ਸੀਪੀ ਸਾਹਿਬ ਨੂੰ ਮੈਂ ਵੱਖ-ਵੱਖ ਸਮੇਂ ਤੇ ਸਾਰੀਆਂ ਦਰਖਾਸਤਾਂ ਦਿੱਤੀਆਂ ਜੋ ਮਾਨਯੋਗ ਸਾਈਬਰ ਕ੍ਰਾਈਮ 'ਚ ਲੱਗੀਆਂ ਔਰ ਜਿੰਨੀਆਂ ਰਿਕਾਰਡਿੰਗਾਂ ਮੈਂ ਸਾਰੀਆਂ ਦੇ ਚੁੱਕਾ ਹਾਂ ਔਰ ਬਹੁਤ ਹੀ ਦੁਖੀ ਹਿਰਦੇ ਨਾਲ ਦੱਸਣਾ ਪੈਂਦਾ ਹੈ ਵੀ ਅੱਜ ਤੱਕ ਪ੍ਰਸ਼ਾਸਨ ਨੇ ਮੇਰੇ ਦੁੱਖ ਦੀ ਕੋਈ ਵੀ ਪੀੜਤਾ ਦਾ ਹੱਲ ਨਹੀਂ ਕੱਢਿਆ। ਔਰ ਸੀਪੀ ਸਾਹਿਬ ਨੇ ਮੈਨੂੰ ਪੀਸੀਆਰ ਲਗਵਾ ਕੇ ਦਿੱਤੀ ਸੀ ਜੋ ਮੇਰੇ ਦਫ਼ਤਰ ਬਹਿੰਦੀ ਹੈ ਔਰ ਰਾਤ ਕਰੀਬ 11:30 ਵਜੇ ਸਮਾਂ ਹੋਊਗਾ ਕਿ ਦੋਸ਼ੀ ਆਏ ਆ ਨਾ, ਉਹਨਾਂ ਆਣ ਕੇ ਮੇਰੇ ਘਰ ਨੂੰ ਸਿੱਧੀ Firing ਕੀਤੀ ਆ ਔਰ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਨਹੀਂ ਤਾਂ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਸੀ। ਔਰ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਬੇਨਤੀ ਕੀਤੀ ਕਿ ਸਾਡੀ ਜਾਨ ਮਾਲ ਦੀ ਰਾਖੀ ਦਾ ਕੋਈ ਪ੍ਰਬੰਧ ਕੀਤਾ ਜਾਵੇ।
ਕਿੰਨੇ ਫਾਇਰ ਕੱਢੇ ਗਏ ਜੀ ਉਹਨਾਂ ਵੱਲੋਂ?
ਜੇ ਉਹਨਾਂ ਨੇ ਇੱਕ ਫਾਇਰ ਕੱਢਿਆ ਆ ਤੇ ਉਹਨਾਂ ਦਾ ਕੱਟਾ ਖਰਾਬ ਹੋ ਗਿਆ ਜਾਂ ਜੋ ਵੀ ਪਿਸਟਲ ਨਾ ਤਾਂ ਮੈਨੂੰ ਉਹਦਾ ਨਹੀਂ ਆਉਂਦਾ ਤੇ ਉਹ ਪਰਮਾਤਮਾ ਦੀ ਬਹੁਤ ਕਿਰਪਾ ਹੋਈ ਜੋ ਸਾਡਾ ਫਾਇਦਾ ਹੋਇਆ।
ਆਏ ਕਿੱਥੇ ਨੇ ਨੌਜਵਾਨ?
ਜੀ ਮੋਟਰਸਾਈਕਲ ਤੇ ਆਏ ਸੀ ਜੀ।
ਤਾਂ ਇੱਕ ਨੌਜਵਾਨ ਪਿੱਛੇ ਹੀ ਖੜ ਜਾਂਦਾ ਜੀ।
ਦੇਖੋ ਜੀ, ਮੋਬਾਈਲ 'ਚ ਤਾਂ ਲੱਭਿਆ ਨਹੀਂ ਜੀ, ਬਾਅਦ 'ਚ ਵੱਡੀ ਸਕਰੀਨ ਤੇ ਲੱਭਿਆ, ਪਿੱਛੇ ਖੜਾ ਜੀ।
ਉਹਦੇ ਵੱਲੋਂ ਹੀ ਸਾਰੇ ਇਸ਼ਾਰਾ ਕਰਕੇ ਕੰਮ ਕਰਵਾਇਆ ਗਿਆ।
ਉਹ ਇਸ਼ਾਰਾ ਦਾ ਕੰਮ ਕਰਵਾਇਆ ਗਿਆ ਜੀ।
ਤਾਂ ਦੇਰ ਰਾਤ ਤੁਹਾਡੇ ਵੱਲੋਂ ਕਿਹਨੂੰ ਇਤਲਾਹ ਕੀਤੀ ਗਈ ਫਿਰ?
ਜੀ ਮੈਂ ਮਾਨਯੋਗ ਰਾਤੀ 112 ਤੇ ਫੋਨ ਕੀਤਾ ਜੋ ਐਸਐਚਓ ਸਦਰ, ਚੌਂਕੀ ਇੰਚਾਰਜ ਵਿਜੇ ਨਗਰ, ਹੋਰ ਵੀ ਵੱਖ ਵੱਖ ਥਾਣੇ ਦੇ ਪ੍ਰਸ਼ਾਸਨ ਦੇ ਬੰਦੇ ਆਏ ਆ ਤੇ ਉਹਨਾਂ ਰਾਤ ਤਹਿਕੀਕਤ ਕੀਤੀ, ਸਾਰੇ ਕੈਮਰੇ ਚੈੱਕ ਕਰਕੇ ਤੇ ਪਰਚਾ ਦਰਜ ਕੀਤਾ ਸੀ। ਬਹੁਤ ਧੰਨਵਾਦ ਕਰਦੇ ਹਾਂ ਮਾਨਯੋਗ ਐਸਐਚਓ ਸਦਰ ਦਾ ਜੀ।
ਤੇ ਕੀ ਕਾਰਵਾਈ ਹੋਣੀ ਚਾਹੀਦੀ ਉਹਨਾਂ ਨੌਜਵਾਨਾਂ ਦੇ ਉੱਪਰ?
ਦੇਖੋ ਜੀ, ਦੋਸ਼ੀਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਚਾਹੀਦੀ ਆ ਕਿ ਜਿਹੜਾ ਆਉਣ ਵਾਲਾ ਸਾਡੇ ਤੇ ਮੰਦਭਾਗਾ ਜਿਹੜਾ ਸਮਾਂ ਨਾ ਆਵੇ ਜੀ।
ਤੇ ਜੇਕਰ ਅਸੀਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ PCR ਗੱਡੀ ਲਗਾਈ ਗਈ ਸੀ, ਲੱਗਦਾ ਨਹੀਂ ਕਿ ਦੇਰ ਰਾਤ ਜੇਕਰ ਪੁਲਿਸ ਇਸ ਗਲੀ ਦੇ ਵਿੱਚ ਗਸ਼ਤ ਕਰਦੀ ਹੁੰਦੀ ਤੇ ਇਹ ਕੰਮ ਨਹੀਂ ਹੁੰਦਾ?
ਇਹ ਤੇ ਚੀਜ਼ ਦੀ ਮੈਂ ਗਰੰਟੀ ਨਾਲ ਕਹਿੰਦਾ ਜੀ, ਪ੍ਰਸ਼ਾਸਨ ਨੇ ਸ਼ੁਰੂ ਤੋਂ ਲੈ ਕੇ ਸਾਡੇ ਇਲਾਕੇ 'ਚ ਚੌਥੀ ਪੰਜਵੀਂ ਵਾਰ ਗੋਲੀ ਚੱਲ ਚੁੱਕੀ ਹੈ ਸਾਡੇ ਇਲਾਕੇ ਦੇ ਵਿੱਚ, ਲੇਕਿਨ ਪ੍ਰਸ਼ਾਸਨ ਨੇ ਕਦੀ ਵੀ ਇੰਨੀ ਕੁਤਾਹੀ ਕੀਤੀ। ਮੈਂ ਬਦਨਾਮੀ ਤਾਂ ਨਹੀਂ ਕਰ ਸਕਦਾ ਕਿ ਮੈਂ ਪ੍ਰਸ਼ਾਸਨ 'ਚ ਰਹਿੰਦਾ ਆ। ਪ੍ਰਸ਼ਾਸਨ ਦਾ ਫਰਜ਼ ਬਣਦਾ PCR ਰਾਤ ਨੂੰ ਘੁੰਮਣੀ ਚਾਹੀਦੀ ਜੀ।
ਹੂੰ।
ਤਾਂ ਤੁਹਾਡੇ ਵੱਲੋਂ ਹੁਣ ਅੱਗੇ ਸੀਪੀ ਸਾਹਿਬ ਨੂੰ ਮੰਗ ਕੀਤੀ ਜਾਏਗੀ, ਜਾ ਕੇ ਮਿਲਿਆ ਜਾਏਗਾ ਇਸ ਮਾਮਲੇ ਦੇ ਵਿੱਚ ਫਿਰ ਦੁਬਾਰਾ?
ਮੈਂ ਜੀ ਕੱਲ੍ਹ ਮੇਰੇ ਜ਼ਿੰਮੇਵਾਰ ਸਮਾਜ ਦੇ ਸਾਥੀ ਆਏ ਆ ਜੀ, ਮਾਨਯੋਗ ਸੁਮਤ ਕਾਲੀ ਜੀ ਔਰ ਕੱਲਰ ਸਾਹਿਬ ਮਨਜੀਤ ਸਿੰਘ ਕੱਲਰ ਸਮਾ ਜੀ ਆਏ ਆ।
ਹੂੰ ਹੂੰ ਹੂੰ
ਇਹ ਸਾਰਾ ਸਮਾਜ ਕੱਲ੍ਹ ਇਕੱਠਾ ਹੋ ਕੇ ਸੀਪੀ ਸਾਹਿਬ ਨੂੰ ਮਿਲਾਂਗੇ, ਉਹਨਾਂ ਅੱਗੇ ਬੇਨਤੀ ਕਰਾਂਗੇ ਕਿ ਸਾਡੇ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਸ਼ਾਸਨ ਦੀ ਡਿਊਟੀ ਲਾਈ ਜਾਣ ਔਰ ਇੱਕ ਦੋਸ਼ੀਆਂ 'ਤੇ ਬਣਦੀ ਕਾਰਵਾਈ ਕੀਤੀ ਕਿ ਜੋ ਸਾਡਾ ਮਨ ਪਤਾ ਕਰ ਦੇਣਾ ਉਹ ਨਾ ਹੋਵੇ ਜੀ।
ਹੂੰ ਹੂੰ ਤੇ ਪਹਿਚਾਣ?
ਪ੍ਰਸ਼ਾਸਨ ਨੇ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਜੀ?
ਜੀ ਤੇ ਹੁਣ ਸਾਹਿਬ ਕੋਲ ਪੇਸ਼ ਹੋਵਾਂਗੇ। ਰਾਤੀ ਪਿੱਛੇ ਆਪਣਾ ਮਾਨਯੋਗ ਐਸਓ ਨੇ ਪਰਚਾ ਤਾਂ ਦਰਜ ਕਰ ਦਿੱਤਾ ਆ, ਲੇਕਿਨ ਸਵੇਰ ਦਾ ਕੋਈ ਸਾਥੀ ਅਜੇ ਤੱਕ ਨਹੀਂ ਆਇਆ ਜੀ।
ਹੂੰ ਹੂੰ ਠੀਕ ਹੈ।
ਇਹ ਦੋਸ਼ੀ ਕੋਈ ਸੀਸੀਟੀਵੀ ਕੋਈ ਆਏ ਨੇ ਉਹਦੇ ਵਿੱਚ?
ਸੀਸੀਟੀਵੀ 'ਚ ਕੈਮਰੇ 'ਚ ਆਏ ਆ ਜੀ। ਜੀ।
ਜੀ ਸਰ, ਆਪਣਾ ਨਾਮ?
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਵੀ ਅੱਜ ਇੱਥੇ ਪਹੁੰਚੇ ਹੋ ਜੀ?
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਬੇਨਤੀ ਕਰਨਾ ਚਾਹ ਰਹੇ ਹਾਂ ਜੀ ਕਿ ਲਗਾਤਾਰ ਸਾਡੇ ਵੱਡੇ ਭਰਾ ਪ੍ਰਦੀਪ ਗੱਬਰ ਜੀ ਨੇ, ਜਿਹਨੇ ਹਮੇਸ਼ਾ ਹੀ ਪ੍ਰਸ਼ਾਸਨ ਦੇ ਅੱਗੇ ਹੁੰਗਾਰ ਲਾਈ ਆ ਕਿ ਜਿਹੜਾ ਇਹਨਾਂ ਨੂੰ ਕੋਈ ਜਿਹੜੀਆਂ ਧਮਕੀਆਂ ਆ ਰਹੀਆਂ ਵਾ, ਜਿਹੜੇ ਲੋਕ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਪਏ ਆ, ਔਰ ਅਸੀਂ ਇਹਨਾਂ ਨੂੰ ਕਿਹਾ ਸੀ, ਪ੍ਰਸ਼ਾਸਨ ਦੇ ਅੱਗੇ ਬੇਨਤੀ ਕੀਤੀ ਸੀ ਕਿ ਇਹਦੀ ਪ੍ਰੋਪਰ ਇਨਕੁਆਇਰੀ ਕਰਕੇ ਅਤੇ ਜੋ ਵੀ ਬਣਦਾ ਜੁਰਮ ਆ ਉਸ ਦੋਸ਼ੀਆਂ ਦੇ ਉੱਤੇ ਕੀਤਾ ਜਾਵੇ।
ਹੂੰ
ਔਰ ਇਹਨਾਂ ਨੂੰ ਇਹ ਵੀ ਗੱਲ ਕੀਤੀ ਸੀ ਕਿ ਜੇ ਇਹ ਚੀਜ਼ ਜੈਨੂਅਨ ਹੈਗੀ ਆ ਅਤੇ ਭਰਾ ਸਾਡੇ ਨੂੰ ਜਿਹੜਾ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ।
ਹੂੰ
ਕਿਉਂ ਦੇਖੋ, ਹਰ ਇੱਕ ਆਗੂਆਂ ਨੇ, ਜਿੰਨੀਆਂ ਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਵਾ ਜਾਂ ਸਮਾਜਿਕ ਜਥੇਬੰਦੀਆਂ ਵਾ, ਉਹਨਾਂ ਸਾਰਿਆਂ ਨੂੰ ਜਿਹੜਾ ਵਾ ਜਿਹੜੇ ਜੇ ਆਪਾਂ ਗਨਮੈਨ ਇਸ਼ੂ ਕਰ ਸਕਦੇ ਹਾਂ ਅਤੇ ਇਸ ਭਰਾ ਨੂੰ ਕਿਉਂ ਨਹੀਂ ਕਰਦੇ ਪਏ? ਆਪਾਂ ਮਤਲਬ ਕਿ ਇਹੀ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਕੋਈ ਇਹਨਾਂ ਦਾ ਕੋਈ ਨੁਕਸਾਨ ਹੋ ਜਾਵੇ ਜਾਂ ਇਹਨਾਂ ਦੇ ਪਰਿਵਾਰ ਦਾ ਨੁਕਸਾਨ ਹੋ ਜਾਵੇ। ਜਿਹੜੀ ਰਾਤ ਵਾਲੀ ਜਿਹੜੀ ਗੱਲ ਹੋਈ ਆ, ਕੱਲ੍ਹ ਰਾਤ ਦੀ ਜਿਹੜੀ ਆ, ਉਹ ਬੜੀ ਨਿੰਦਣਯੋਗ ਆ ਕਿ ਦੇਖੋ, ਇੱਕ ਤਾਂ ਚਲੋ ਇਕੱਲੇ ਬੰਦੇ ਨੇ ਜਿਹੜਾ ਇਕੱਲੇ ਬੰਦੇ ਨੂੰ ਜਿਹੜਾ ਜਾਨ ਤੋਂ ਮਾਰਨ ਦੀਆਂ ਜਿਹੜੀਆਂ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਜਾਂ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ ਲਾਈਆਂ ਜਾਂਦੀਆਂ ਵਾ, ਅੱਜ ਸਿੱਧਾ ਹੀ ਉਹ ਬੰਦੇ ਸਿਰਫ ਪਰਿਵਾਰ ਨੂੰ ਆ ਕੇ ਟਾਰਗੇਟ ਕਰਦੇ ਪਏ ਆ। ਔਰ ਜਿਹੜੀ CCTV ਕੈਮਰੇ ਦੇ ਵਿੱਚ ਵੀ ਜਿਹੜੀ ਫੁਟੇਜ ਆਈ ਆ, ਅਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜਿਹੜੀ ਇਨਕੁਆਇਰੀ ਹੈ ਇਹਦੀ ਪ੍ਰੋਪਰ ਕੀਤੀ ਜਾਵੇ ਔਰ ਜਿਹੜੇ ਦੋਸ਼ੀ ਆ ਉਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ।
ਇਹ ਰਾਤੀ ਘਰ ਦੇ ਵਿੱਚ ਕਿਸੇ ਨੇ ਗੋਲੀਆਂ ਚਲਾਈਆਂ, ਕੀ ਮਾਮਲਾ ਸਰ?
ਹਾਂਜੀ, ਰਾਤੀ ਸਾਨੂੰ ਕੋਈ 12:30 ਵਜੇ ਇਤਲਾਹ ਮਿਲੀ ਆ ਕਿ ਪ੍ਰਦੀਪ ਗੱਬਰ ਨੇ, ਉਹ ਰਜਿੰਦਰ ਨਗਰ ਗਲੀ ਨੰਬਰ 3 ਵਿੱਚ ਰਹਿੰਦੇ ਨੇ, ਉਹਨਾਂ ਦੇ ਘਰ ਕਿਸੇ ਦੋ ਨੌਜਵਾਨਾਂ ਨੇ ਗੋਲੀਆਂ ਚਲਾਈਆਂ। ਮੌਕੇ 'ਤੇ ਗਏ ਆ, ਉਹ ਇੱਕ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਾ ਵਾ ਵੀ ਦੋ ਨੌਜਵਾਨ ਆਏ ਨੇ, ਮੂੰਹ ਬੱਧੇ ਸੀ ਉਹਨਾਂ ਨੇ। ਉਹਨਾਂ ਨੇ ਉਹਦੇ ਘਰ ਵੱਲ ਨੂੰ ਇੱਕ ਫਾਇਰ ਕੀਤਾ ਅਤੇ ਇੱਕ ਫਾਇਰ ਕਰਕੇ ਅਤੇ ਉਹ ਉੱਥੋਂ ਭੱਜ ਗਏ ਨੇ। ਅਸੀਂ ਮੁਕੱਦਮਾ ਰਜਿਸਟਰਡ ਕਰ ਦਿੱਤਾ, ਕੈਮਰੇ ਖੰਗਾਲੇ ਜਾ ਰਹੇ ਨੇ ਅਤੇ ਛੇਤੀ ਹੀ ਗ੍ਰਿਫਤਾਰ ਕੀਤੇ ਜਾਣਗੇ।
ਬੰਦੇ ਕੌਣ ਹੈਗੇ ਸਰ?
ਸਰ, ਪਤਾ ਲੱਗਾ ਕਿਹੜੇ ਸੀ ਨੌਜਵਾਨ, ਕਿਹਦੇ ਤੇ ਆਏ ਜਾਂ ਕਿ ਕਿਹਦੇ ਤੇ ਆਏ, ਕੁਛ ਪਤਾ ਲੱਗਾ?
ਨਹੀਂ, ਅਜੇ ਨਹੀਂ, ਮੂੰਹ ਬੱਧੇ ਸੀਗੇ। ਹਾਂ, ਬੈਗ 'ਤੇ ਆਏ ਸੀ ਨਾ, ਪਤਾ ਲੱਗਾ ਬੈਗ 'ਤੇ ਆਏ ਸੀਗੇ ਅਤੇ ਗੋਲੀ ਚਲਾਈ ਹੈ ਅਤੇ ਗੋਲੀ ਚਲਾ ਕੇ ਵਾਪਸ ਭੱਜ ਗਏ।
ਕਿੰਨੇ ਜਣੇ ਸੀ ਸਰ?
ਦੋ ਜਣੇ ਮੂੰਹ ਬੱਧੇ।
ਸਰ, ਉਹਨਾਂ ਦੀ ਇੱਕ ਵੇਖਣ 'ਚ ਆ ਰਿਹਾ, ਇੱਕ ਪਿੱਛੋਂ ਇਸ਼ਾਰਾ ਕੀਤਾ ਜਾਂ ਦੋ ਬੰਦੇ ਨਾਲ, ਇੱਕ ਜਿਹੜੀ ਵੀਡੀਓ ਦੇ ਵਿੱਚ ਨਜ਼ਰ ਆ ਰਿਹਾ ਕਿ ਬੰਦਾ ਇਸ਼ਾਰਾ ਕਰ ਰਿਹਾ, ਕੀ ਹੈ ਉਹ ਪਤਾ ਲੱਗਿਆ?
ਨਹੀਂ, ਇਹੋ ਜਿਹੀ ਗੱਲ ਕੋਈ ਨਹੀਂ ਸਾਹਮਣੇ। ਦੋ ਬੰਦੇ ਹੀ ਆਣ ਕੇ ਆਏ ਨੇ, ਮੋਟਰਸਾਈਕਲ 'ਤੇ ਆਏ ਨੇ, ਮੋਟਰਸਾਈਕਲ ਪਿੱਛੇ ਖਿਲਾਰਿਆ ਨਾ ਅਤੇ ਗੋਲੀ ਚਲਾ ਕੇ ਚਲੇ ਗਏ।
ਸਰ, ਕੀ ਮਸਲਾ ਹੈ? ਕੋਈ ਲੁੱਟ ਦਾ ਇਰਾਦਾ ਜਾਂ ਕੋਈ ਦੁਸ਼ਮਣੀ ਕੋਈ ਲੱਗ?
ਨਹੀਂ ਜੀ, ਲੁੱਟ ਦਾ ਇਰਾਦਾ ਨਹੀਂ ਆ। ਪ੍ਰਦੀਪ ਗੱਬਰ ਦੇ ਕਹਿਣ ਦੇ ਮੁਤਾਬਕ ਹੀ ਉਹਨੂੰ ਕਾਫੀ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਨੇ।
ਉਹ ਇਸ ਨਜ਼ਰੀਏ ਨਾਲ ਵੇਖਿਆ ਜਾ ਮੈਨੂੰ ਧਮਕੀਆਂ ਮਿਲ ਰਹੀਆਂ।
ਇਹ ਕਿਸ ਤਰ੍ਹਾਂ ਦੀ ਦੁਸ਼ਮਣੀ ਹੈ ਕੋਈ ਇਹਨਾਂ ਦੀ ਆਪਸੀ?
ਦੁਸ਼ਮਣੀ ਵੀ ਹੈਗੀਆਂ, ਸਿਆਸੀ ਲੀਡਰ ਨੇ ਉਹ, ਸਿਆਸੀ ਲੀਡਰਾਂ ਦੀ ਦੁਸ਼ਮਣੀਆਂ ਤੇ ਹੋ ਹੀ ਜਾਂਦੀਆਂ ਨੇ ਅਤੇ ਬਾਕੀ ਜੋ ਤਫਤੀਸ਼ ਵਿੱਚ ਸਾਹਮਣੇ ਆਊ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।